PUNJABI GYAN channel ਵਿੱਚ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਆਪਾਂ ਜਮਾਤ ਅੱਠਵੀਂ ਦੀ ਪੰਜਾਬੀ ਵਿਆਕਰਨ ਦੇ ਕੁਝ ਮਹੱਤਵਪੂਰਨ ਪ੍ਰਸ਼ਨਾਂ ਨੂੰ ਹੱਲ ਕਰਾਂਗੇ। ਇਸ ਕਰਕੇ ਸਾਰੇ ਬੱਚੇ ਇਸ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਧਿਆਨ ਨਾਲ ਸੁਣਿਓ। ਜੀ, ਪਹਿਲਾ ਪ੍ਰਸ਼ਨ, ਹੇਠ ਲਿਖਿਆਂ ਵਿੱਚੋਂ ਪੜਨਾਂਵ ਸ਼ਬਦ ਕਿਹੜਾ ਹੈ? ਇਹਦਾ ਉੱਤਰ ਆਊਗਾ ਜੀ ਊੜਾ, ਤੁਸੀਂ। ਦੂਜਾ, ਡੰਡੀ ਵਿਸ਼ਰਾਮ ਚਿੰਨ੍ਹ ਕਿਹੜਾ ਹੈ? ਇਹਦਾ ਉੱਤਰ ਆਊਗਾ ਜੀ ਸੱਸਾ। ਤੀਜਾ, ਕਿਸੇ ਸ਼ਬਦ ਦੇ ਇੱਕ ਤੋਂ ਵਧੇਰੇ ਅਰਥਾਂ ਨੂੰ ਪ੍ਰਗਟ ਕਰਨ ਵਾਲੇ ਸ਼ਬਦ ਹੁੰਦੇ ਹਨ, ਉਹਨਾਂ ਨੂੰ ਆਖਦੇ ਨੇ ਜੀ ਬਹੁ ਅਰਥਕ ਸ਼ਬਦ। ਇਹਦਾ ਉੱਤਰ ਆਊਗਾ ਈੜੀ। ਇਸ ਤੋਂ ਬਾਅਦ ਹੈਗਾ ਚੌਥਾ, ਉੱਲੂ ਬੋਲਣੇ ਮੁਹਾਵਰੇ ਦਾ ਸਹੀ ਅਰਥ ਚੁਣੋ। ਉੱਲੂ ਬੋਲਣੇ ਹੁੰਦਾ ਉਜਾੜ ਹੋਣਾ, ਇਸ ਕਰਕੇ ਇਹਦਾ ਉੱਤਰ ਆਊਗਾ ਆੜਾ, ਉਜਾੜ ਹੋਣਾ। ਉਸ ਤੋਂ ਬਾਅਦ ਪ੍ਰਸ਼ਨ ਪੰਜਵਾਂ, ਅਸੀਂ ਕੱਲ੍ਹ ਮੁਕਤਸਰ ਗਏ ਵਾਕ ਵਿੱਚ ਕਿਰਿਆ ਸ਼ਬਦ ਚੁਣੋ। ਇਹਦੇ ਵਿੱਚ ਕਿਰਿਆ ਹੈਗਾ ਜੀ ਗਏ, ਇਸ ਕਰਕੇ ਇਹਦਾ ਉੱਤਰ ਆਊਗਾ ਈੜੀ। ਉਸ ਤੋਂ ਬਾਅਦ ਪ੍ਰਸ਼ਨ ਨੰਬਰ 5, ਹੇਠ ਲਿਖੇ ਵਸਤੂਨਿਸ਼ਠ ਪ੍ਰਸ਼ਨਾਂ ਦੇ ਸਹੀ ਉੱਤਰ ਲਿਖੋ। ਪਹਿਲਾ, ਨਾਮ ਕਿੰਨੇ ਪ੍ਰਕਾਰ ਦੇ ਹੁੰਦੇ ਹਨ? ਇਹ ਹੁੰਦੇ ਨੇ ਜੀ 5 ਪ੍ਰਕਾਰ ਦੇ, ਇਹਦਾ ਉੱਤਰ ਆਊਗਾ 5। ਉਸ ਤੋਂ ਬਾਅਦ ਦੂਜਾ, ਕਿਰਿਆ ਵਿਸ਼ੇਸ਼ਣ ਦੀਆਂ ਕਿੰਨੀਆਂ ਕਿਸਮਾਂ ਹੁੰਦੀਆਂ ਹਨ? ਕਿਰਿਆ ਵਿਸ਼ੇਸ਼ਣ ਹੁੰਦਾ ਜੀ 8 ਕਿਸਮਾਂ ਦਾ, ਇਹਦਾ ਉੱਤਰ ਆਊਗਾ 8। ਪ੍ਰਸ਼ਨ ਤੀਜਾ, ਵਿਸ਼ੇਸ਼ਣ ਕਿੰਨੇ ਪ੍ਰਕਾਰ ਦੇ ਹੁੰਦੇ ਹਨ? ਵਿਸ਼ੇਸ਼ਣ ਹੁੰਦੇ ਨੇ ਜੀ 5 ਪ੍ਰਕਾਰ ਦੇ। ਉਸ ਤੋਂ ਬਾਅਦ ਚੌਥਾ, ਸੰਬੰਧਕ ਕਿੰਨੇ ਪ੍ਰਕਾਰ ਦੇ ਹੁੰਦੇ ਹਨ? ਸੰਬੰਧਕ ਹੁੰਦੇ ਨੇ ਜੀ 2 ਪ੍ਰਕਾਰ ਦੇ। ਉਸ ਤੋਂ ਬਾਅਦ ਪੰਜਵਾਂ, ਪੰਜਾਬੀ ਲਿਪੀ ਵਿੱਚ ਦੁੱਤ ਅੱਖਰ ਕਿੰਨੇ ਹਨ? ਦੁੱਤ ਦਾ ਮਤਲਬ ਹੁੰਦਾ ਜੁੜੇ ਹੋਏ, ਇਸ ਕਰਕੇ ਉਹ ਅੱਖਰ ਜਿਹੜੇ ਕਿਸੇ ਅੱਖਰ ਦੇ ਪੈਰ ਵਿੱਚ ਪੈਂਦੇ ਨੇ ਉਹਨਾਂ ਨੂੰ ਬੋਲਦੇ ਨੇ ਦੁੱਤ ਅੱਖਰ। ਪੰਜਾਬੀ ਲਿਪੀ ਵਿੱਚ 3 ਦੁੱਤ ਅੱਖਰ ਨੇ, ਹਾਹਾ, ਰਾਰਾ ਤੇ ਵਾਵਾ, ਇਸ ਕਰਕੇ ਇਹਦਾ ਉੱਤਰ ਆਊਗਾ 3। ਕਿਹੜੇ ਕਿਹੜੇ? ਹਾਹਾ, ਰਾਰਾ ਤੇ ਵਾਵਾ। ਇਸ ਤੋਂ ਬਾਅਦ ਹੈਗਾ ਪ੍ਰਸ਼ਨ ਛੇਵਾਂ, ਹੇਠ ਲਿਖੇ ਵਾਕ ਪੜ੍ਹ ਕੇ ਖਾਲੀ ਥਾਵਾਂ ਭਰੋ। ਪਹਿਲਾ ਦਿੱਤਾ ਹੋਇਆ ਹੈ, ਕਿਰਿਆ ਦੀਆਂ ਡੈਸ਼ ਕਿਸਮਾਂ ਹਨ। ਇਹਦਾ ਉੱਤਰ ਆਊਗਾ ਜੀ ਊੜਾ, ਦੋ। ਕਿਰਿਆ ਦੋ ਤਰ੍ਹਾਂ ਦੀ ਹੁੰਦੀ ਹੈ, ਸਕਰਮਕ ਕਿਰਿਆ ਤੇ ਅਕਰਮਕ ਕਿਰਿਆ। ਉਸ ਤੋਂ ਬਾਅਦ ਦੂਜਾ ਪ੍ਰਸ਼ਨ, ਤੋਤਾ ਸ਼ਬਦ ਦਾ ਸਹੀ ਬਹੁਵਚਨ ਸ਼ਬਦ ਡੈਸ਼ ਹੋਵੇਗਾ। ਤੋਤਾ ਇੱਕ ਵਚਨ ਹੈ, ਇਹਦਾ ਬਹੁਵਚਨ ਬਣਾਉਣਾ ਹੈ। ਤਾਂ ਆਪਾਂ ਇਹਦੇ ਵਿੱਚ ਦੇਖਦੇ ਹਾਂ ਵੀ ਤੋਤੇ ਹੈਗਾ, ਨਹੀਂ ਹੈਗਾ। ਇਸ ਕਰਕੇ ਇਹਦਾ ਉੱਤਰ ਆਊਗਾ ਉਪਰੋਕਤ ਵਿੱਚੋਂ ਕੋਈ ਨਹੀਂ, ਕਿਉਂਕਿ ਤੋਤਾ ਇੱਕ ਹੈ, ਇਹਦਾ ਬਹੁਵਚਨ ਬਣਾਉਣਾ ਤੋਤੇ। ਤੋਤੇ ਆਪਸ਼ਨਾਂ ਦੇ ਵਿੱਚ ਨਹੀਂ ਦਿੱਤਾ ਹੋਇਆ, ਇਸ ਕਰਕੇ ਇਹਦਾ ਉੱਤਰ ਆਊਗਾ ਉਪਰੋਕਤ ਵਿੱਚੋਂ ਕੋਈ ਨਹੀਂ। ਇਸ ਤੋਂ ਬਾਅਦ ਆ ਗਿਆ ਪ੍ਰਸ਼ਨ ਨੰਬਰ 3, ਸੰਬੰਧਕ ਦੀਆਂ ਡੈਸ਼ ਕਿਸਮਾਂ ਹਨ। ਇਹਦਾ ਉੱਤਰ ਆਊਗਾ ਜੀ ਦੋ। ਇਹ ਆਪਾਂ ਪਹਿਲਾਂ ਵੀ ਕਰ ਚੁੱਕੇ ਹਾਂ, ਸੰਬੰਧਕ ਦੀਆਂ ਦੋ ਕਿਸਮਾਂ ਹੁੰਦੀਆਂ ਨੇ। ਉਸ ਤੋਂ ਬਾਅਦ ਪ੍ਰਸ਼ਨ ਨੰਬਰ ਪਹਿਲਾ, ਈਦ ਦਾ ਚੰਨ ਹੋਣਾ ਮੁਹਾਵਰੇ ਦਾ ਸਹੀ ਅਰਥ ਚੁਣੋ। ਈਦ ਦਾ ਚੰਨ ਹੋਣਾ ਮੁਹਾਵਰੇ ਦਾ ਅਰਥ ਹੈਗਾ ਆੜਾ, ਬਹੁਤ ਚਿਰ ਬਾਅਦ ਮਿਲਣਾ। ਉਸ ਤੋਂ ਬਾਅਦ ਦੂਜਾ, ਉਹ ਦਿਨ ਡੁੱਬਾ ਜਦੋਂ ਘੋੜੀ ਚੜ੍ਹਿਆ ਕੁੱਬਾ ਅਖਾਣ ਕਿਸ ਲਈ ਵਰਤਿਆ ਜਾਂਦਾ ਹੈ? ਇਹਦਾ ਉੱਤਰ ਆਊਗਾ ਜੀ ਊੜਾ, ਨਿਕੰਮੇ ਆਦਮੀ ਲਈ। ਉਹ ਦਿਨ ਡੁੱਬਾ ਜਦੋਂ ਘੋੜੀ ਚੜ੍ਹਿਆ ਕੁੱਬਾ ਅਖਾਣ ਕਿਸ ਲਈ ਵਰਤਿਆ ਜਾਂਦਾ ਹੈ? ਨਿਕੰਮੇ ਆਦਮੀ ਲਈ। ਇਸ ਤੋਂ ਬਾਅਦ ਹੈਗਾ ਪ੍ਰਸ਼ਨ ਨੰਬਰ 7, ਸਹੀ ਮਿਲਾਨ ਕਰੋ। ਹੁਣ ਆਪਾਂ ਇਹਨਾਂ ਦਾ ਮਿਲਾਨ ਕਰਾਂਗੇ। ਪਹਿਲਾ ਹੈਗਾ ਆਮ। ਆਮ ਦਾ ਵਿਰੋਧੀ ਸ਼ਬਦ ਹੁੰਦਾ ਹੈ ਖਾਸ। ਉਸ ਤੋਂ ਬਾਅਦ ਆ ਗਿਆ ਦੂਜਾ ਕੋਮਲ। ਕੋਮਲ ਦਾ ਆਊਗਾ ਕਠੋਰ। ਉਸ ਤੋਂ ਬਾਅਦ ਹੈਗਾ ਸ਼ਾਮ। ਸ਼ਾਮ ਦਾ ਆਊਗਾ ਤਰਕਾਲਾਂ। ਫਿਰ ਆ ਗਿਆ ਚੌਥਾ ਆੜੀ। ਆੜੀ ਹੁੰਦਾ ਦੋਸਤ, ਮਿੱਤਰ, ਇਸ ਕਰਕੇ ਇਹਦਾ ਸਮਾਨਾਰਥਕ ਸ਼ਬਦ ਹੈ ਮਿੱਤਰ। ਫਿਰ ਆ ਗਿਆ ਸਦਕੜੇ ਜਾਣਾ, ਜਿਹਨੂੰ ਆਪਾਂ ਕਹਿੰਦੇ ਨੇ ਸਦਕੇ ਜਾਣਾ, ਇਹਦਾ ਮਤਲਬ ਹੁੰਦਾ ਵਾਰੇ ਜਾਣਾ। ਇਹ ਹੋ ਗਈ ਜੀ ਮਿਲਾਨ ਚਿੰਨ੍ਹ ਜੀ। ਪ੍ਰਸ਼ਨ 11, ਮੈਂ ਫੁੱਟਬਾਲ ਖੇਡ ਰਿਹਾ ਹਾਂ, ਇਸ ਵਾਕ ਵਿੱਚੋਂ ਨਾਮ ਸ਼ਬਦ ਚੁਣੋ। ਵਾਕ ਦੇ ਵਿੱਚ ਹੈਗਾ ਫੁੱਟਬਾਲ ਹੈ ਜਿਹੜਾ, ਉਹ ਨਾਮ ਹੈ। ਉਸ ਤੋਂ ਬਾਅਦ ਪ੍ਰਸ਼ਨ 14, ਹੇਠ ਦਿੱਤੇ ਡੱਬਿਆਂ ਵਿੱਚੋਂ ਚੁਣ ਕੇ ਕੋਈ 8 ਸਾਰਥਕ ਸ਼ਬਦ ਲਿਖੋ। ਇਸ ਡੱਬੇ ਦੇ ਵਿੱਚੋਂ ਆਪਾਂ ਨੇ 8 ਸਾਰਥਕ ਸ਼ਬਦ ਲੱਭਣੇ ਨੇ। ਸਾਰਥਕ ਹੁੰਦਾ ਜਿਨ੍ਹਾਂ ਦਾ ਕੋਈ ਅਰਥ ਹੋਵੇ, ਕੋਈ ਵੀ ਹੋ ਸਕਦੇ ਨੇ ਉਹ। ਜਿਵੇਂ ਇਹਦੇ ਵਿੱਚ ਦਿੱਤਾ ਹੋਇਆ ਹੈ ਅਸੀਸ, ਆਹ ਦੇਖੋ ਇੱਕ ਸ਼ਬਦ ਬਣ ਗਿਆ ਅਸੀਸ। ਦੂਜਾ ਬਣ ਜੂਗਾ, ਦੇਖੋ ਦੂਜੀ ਲਾਈਨ ਦੇ ਵਿੱਚ ਦੇਖੋ ਮੰਜ਼ਿਲ, ਦੂਜਾ ਬਣ ਜੂਗਾ ਮੰਜ਼ਿਲ। ਫਿਰ ਤੀਜੀ ਲਾਈਨ 'ਚ ਦੇਖੋ ਹੈਗਾ ਸੁੰਦਰ, ਸੁੰਦਰ। ਉਸ ਤੋਂ ਬਾਅਦ ਉਸੇ ਲਾਈਨ 'ਚ ਦੇਖੋ ਦੁਸ਼ਮਣ, ਇਹ ਬਣ ਗਿਆ ਦੁਸ਼ਮਣ ਚੌਥਾ ਸ਼ਬਦ। ਫਿਰ ਬਣ ਗਿਆ ਡਰ। ਉਸ ਤੋਂ ਬਾਅਦ ਇਹਦੇ ਨਾਲ ਹੀ ਹੈ ਮਹਿਕ। ਉਸ ਤੋਂ ਬਾਅਦ ਇਹ ਤੋਂ ਥੱਲੇ ਦੇਖੀਏ ਤਾਂ ਬਣ ਗਿਆ ਅੰਦਰ। ਫਿਰ ਇਹਦੇ ਨਾਲ ਬਣ ਗਿਆ ਬਾਗ। ਇਸ ਤਰ੍ਹਾਂ ਤੁਸੀਂ ਕੀ ਕਰਨਾ ਹੈ, ਡੱਬੇ ਦੇ ਵਿੱਚੋਂ ਕੋਈ 8 ਸਾਰਥਕ ਸ਼ਬਦ ਤੁਸੀਂ ਨੇ ਜਿਹੜੇ ਉਹਨਾਂ ਦੀ ਚੋਣ ਕਰਨੀ ਹੈ, ਲੱਭਣੇ ਨੇ ਇਹਦੇ ਵਿੱਚੋਂ। ਅਗਲਾ ਪ੍ਰਸ਼ਨ ਹੈਗਾ 15ਵਾਂ, ਨਾਮ ਜਾਂ ਸੰਬੰਧਕ ਵਿੱਚੋਂ ਕਿਸੇ ਇੱਕ ਦੀ ਪਰਿਭਾਸ਼ਾ ਲਿਖੋ। ਇਹਨਾਂ ਦੇ ਵਿੱਚੋਂ ਦੋ ਦਿੱਤੇ ਹੋਣਗੇ, ਦੋਨਾਂ ਦੇ ਵਿੱਚੋਂ ਆਪਾਂ ਇੱਕ ਦੀ ਪਰਿਭਾਸ਼ਾ ਲਿਖਣੀ ਹੈ। ਜਿਹੜੀ ਵੀ ਤੁਹਾਨੂੰ ਆਉਂਦੀ ਉਹਦੀ ਤੁਸੀਂ ਪਰਿਭਾਸ਼ਾ ਲਿਖ ਦਿਓ। ਜਿਵੇਂ ਦਿੱਤਾ ਹੋਇਆ ਨਾਮ, ਹੁਣ ਨਾਮ ਕੀ ਹੁੰਦਾ? ਨਾਮ ਹੁੰਦਾ ਕਿਸੇ ਵਿਅਕਤੀ, ਚੀਜ਼, ਸਥਾਨ, ਗੁਣ, ਭਾਵ ਆਦਿ ਦਾ ਬੋਧ ਕਰਾਉਣ ਵਾਲੇ ਸ਼ਬਦਾਂ ਨੂੰ ਨਾਮ ਕਿਹਾ ਜਾਂਦਾ ਹੈ। ਜਿਵੇਂ ਸੁਰਿੰਦਰ, ਪਿੰਡ, ਏਕਮ, ਜਲੰਧਰ, ਸੋਨਾ, ਜਮਾਤ, ਫੌਜ, ਖੁਸ਼ੀ। ਠੀਕ ਹੈ, ਇਹਨੂੰ ਬੋਲਦੇ ਨੇ ਨਾਮ। ਉਸ ਤੋਂ ਬਾਅਦ ਆ ਗਿਆ ਸੰਬੰਧਕ। ਸੰਬੰਧਕ ਕਿਸ ਨੂੰ ਆਖਦੇ ਨੇ? ਉਹ ਸ਼ਬਦ ਜਿਹੜਾ ਨਾਮ ਜਾਂ ਪੜਨਾਮ ਦੀ ਹੋਰਨਾਂ ਸ਼ਬਦਾਂ ਨਾਲ ਸੰਬੰਧ ਪ੍ਰਗਟ ਕਰੇ, ਉਹਨਾਂ ਨੂੰ ਸੰਬੰਧਕ ਆਖਦੇ ਨੇ। ਜਿਹੜਾ ਸ਼ਬਦ ਨਾਮ ਜਾਂ ਪੜਨਾਮ ਦਾ ਹੋਰ ਸ਼ਬਦਾਂ ਨਾਲ, ਦੂਜੇ ਸ਼ਬਦਾਂ ਨਾਲ ਸੰਬੰਧ ਪ੍ਰਗਟ ਕਰਦਾ, ਉਹਨਾਂ ਨੂੰ ਸੰਬੰਧਕ ਆਖਦੇ ਨੇ। ਜਿਵੇਂ ਦਾ, ਦੇ, ਦੀ, ਨੂੰ, ਕੋਲੋਂ, ਪਾਸੋਂ, ਉੱਤੇ, ਦੀਆਂ, ਦਿਆਂ ਆਦਿ ਸਾਰੇ ਸੰਬੰਧਕ ਨੇ। ਇਸ ਕਰਕੇ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰੋ। ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ। ਬਹੁਤ ਬਹੁਤ ਧੰਨਵਾਦ।